ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 9 ਸਤੰਬਰ ਹੈ। 9 ਸਤੰਬਰ 1961, 29 ਮਈ 1960 ਦੇ ਦਿਨ ਸ਼ੁਰੂ ਹੋਏ Punjabi ਸੂਬਾ ਮੋਰਚਾ ਦੇ ਦੌਰਾਨ 9 ਸਤੰਬਰ 1961 ਦੇ ਦਿਨ ਲੰਡਨ ਦੇ ਸਿੱਖਾਂ ਨੇ Punjabi ਸੂਬਾ ਨਾ ਬਣਾਉਣ ਨੂੰ ਸਿੱਖਾਂ ਦੇ ਨਾਲ ਵਿਤਕਰਾ ਕਹਿ ਕੇ UNO ਦੇ ਵਿੱਚ ਇੱਕ ਲਿਖਤੀ ਪ੍ਰੋਟੈਸਟ ਭੇਜਿਆ। 1 ਸਤੰਬਰ 1965 ਨੂੰ ਗਿਆਨ ਸਿੰਘ ਰਾੜੇ ਵਾਲੇ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਜੇਕਰ ਰੀਜਨਲ ਫਾਰਮੂਲੇ ਨੂੰ ਦਿਆਨਤਦਾਰੀ ਦੇ ਨਾਲ ਲਾਗੂ ਕੀਤਾ ਜਾਂਦਾ ਤਾਂ ਇਹ ਨੌਬਤ ਨਾ ਆਉਂਦੀ। ਇਸੇ ਕਰਕੇ ਹੁਣ ਸਰਕਾਰ ਰੀਜਨਲ ਫਾਰਮੂਲੇ ਨੂੰ ਲਾਗੂ ਕਰਨ ਦੀਆਂ ਗੱਲਾਂ ਕਰਦੀ ਹੈ। 2 ਸਤੰਬਰ ਨੂੰ ਸਰਕਾਰ ਨੇ Punjabi ਸੂਬੇ ਦੇ ਲਈ ਕਮਿਸ਼ਨ ਬਣਾਉਣ ਦੀ ਪੇਸ਼ਕਸ਼ ਕੀਤੀ। 3 ਸਤੰਬਰ ਨੂੰ ਮਾਸਟਰ ਤਾਰਾ ਸਿੰਘ, ਗਿਆਨੀ ਭੁਪਿੰਦਰ ਸਿੰਘ, ਆਤਮਾ ਸਿੰਘ ਵੈਰਾਗੀ, ਅਜਮੇਰ ਸਿੰਘ, ਰਵੇਲ ਸਿੰਘ, ਸਰਦਾਰਾ ਸਿੰਘ ਕੋਹਲੀ ਅਤੇ ਸੰਤੋਖ ਸਿੰਘ ਨੇ ਸਰਕਾਰ ਨੂੰ ਨਤੀਜਿਆਂ ਸੰਬੰਧੀ ਵਾਰਨਿੰਗ ਦਿੱਤੀ। ਇਨ੍ਹੀਂ ਦਿਨੀਂ ਭਾਰਤ ਪਾਕ ਜੰਗ ਦੇ ਆਸਾਰ ਬਣ ਚੁੱਕੇ ਸਨ। ਇਸ ਸੰਬੰਧੀ ਫਤਿਹ ਸਿੰਘ ਨੇ 3 ਸਤੰਬਰ ਨੂੰ ਇੱਕ ਬਿਆਨ ਦਿੱਤਾ ਅਤੇ ਇਹ ਗੱਲ ਕਹੀ ਕਿ ਮੈਨੂੰ ਦੇਸ਼ ਤੋਂ ਵਧੇਰੇ Punjabi ਸੂਬਾ ਪਿਆਰਾ ਹੈ, Punjabi ਸੂਬੇ ਦੇ ਲਈ ਕਮਿਸ਼ਨ ਨਹੀਂ ਮੰਨਿਆ ਜਾ ਸਕਦਾ। CPI ਦੀ ਅਸੂਲੀ ਤੌਰ ਤੇ ਮੰਗ ਮੰਨਣ ਵਾਲੀ ਗੱਲ ਵੀ ਗਲਤ ਹੈ। ਸਿਰਫ Punjabi ਸੂਬਾ ਮੰਨਣ ਤੇ ਹੀ ਮਰਨ ਵਰਤ ਛੱਡਿਆ ਜਾਵੇਗਾ, ਨਹੀਂ ਤਾਂ ਮੈਂ 25 ਸਤੰਬਰ ਨੂੰ ਆਪਣੇ ਆਪ ਨੂੰ ਅਗਨ ਭੇਂਟ ਕਰ ਦਿਆਂਗਾ। 10 ਸਤੰਬਰ ਨੂੰ ਫਤਿਹ ਸਿੰਘ ਨੇ ਮਰਨ ਵਰਤ ਸ਼ੁਰੂ ਕਰਨਾ ਸੀ, ਪਰ 9 ਸਤੰਬਰ 1965 ਦੇ ਦਿਨ ਫਤਿਹ ਸਿੰਘ ਨੇ ਭਾਰਤ ਪਾਕ ਜੰਗ ਦੇ ਬਹਾਨੇ ਵਰਤ ਦਾ ਪ੍ਰੋਗਰਾਮ ਛੱਡ ਦਿੱਤਾ। 20 ਅਪ੍ਰੈਲ 1980 ਦੇ ਦਿਨ ਨਿਰੰਕਾਰੀ ਟੋਲੇ ਦੇ ਮੁਖੀ ਦਾ ਕਤਲ ਕੀਤਾ ਗਿਆ। ਉਦੋਂ ਵੀ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਨੇ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਇਸ ਦੇ ਵਿੱਚ ਲਪੇਟਣ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬ ਨਾ ਹੋ ਸਕੇ, ਕਿਉਂਕਿ ਸਰਕਾਰ ਕੋਲ ਕੋਈ ਸਬੂਤ ਨਹੀਂ ਸਨ। ਨਿਰੰਕਾਰੀ ਮੁਖੀ ਦੇ ਕਤਲ ਮਗਰੋਂ ਐਂਟੀ ਸਿੱਖ ਪ੍ਰੋਪੇਗੈਂਡਾ ਦੀ ਲਹਿਰ ਕੁਝ ਘਟ ਗਈ, ਪਰ ਹੌਲੀ-ਹੌਲੀ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣ ਵਾਲਾ ਲਾਲਾ ਜਗਤ ਨਰੈਣ ਅਤੇ ਹੋਰ ਸਿੱਖ ਮੁਖਾਲਫ ਫਿਰਕੂ ਹਿੰਦੂ ਆਗੂ ਅਤੇ ਅਖਬਾਰ ਨਵੀਸ ਫਿਰ ਆਪਣੇ ਰੰਗ ਦੇ ਵਿੱਚ ਆਉਣ ਲੱਗ ਪਏ। ਲਾਲਾ ਜਗਤ ਨਰੈਣ ਤਾਂ ਸਿੱਖਾਂ ਦੇ ਖਿਲਾਫ ਰੱਜ ਕੇ ਪ੍ਰਚਾਰ ਕਰਦਾ ਸੀ। ਉਹ ਨਿਰੰਕਾਰੀ ਦੇ ਖਿਲਾਫ 13 ਸਿੰਘਾਂ ਦੇ ਕਤਲ ਕੇਸ ਦੇ ਵਿੱਚ ਉਸ ਦੇ ਹੱਕ ਦੇ ਵਿੱਚ ਅਦਾਲਤ ਦੇ ਵਿੱਚ ਉਸ ਦਾ ਗਵਾਹ ਬਣ ਕੇ ਵੀ ਪੇਸ਼ ਹੋਇਆ ਸੀ। ਇਹਨਾਂ ਦਿਨਾਂ ਦੇ ਵਿੱਚ ਕੈਨੇਡਾ ਦੇ ਜਥੇਦਾਰ ਤਲਵਿੰਦਰ ਸਿੰਘ ਨੇ ਬੱਬਰ ਖਾਲਸਾ ਨਾਂ ਦੀ ਇੱਕ ਖਾੜਕੂ ਜਥੇਬੰਦੀ ਕਾਇਮ ਕਰ ਲਈ ਹੋਈ ਸੀ ਅਤੇ ਇੰਜ ਹੀ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ ਵੀ ਖਾੜਕੂ ਨੌਜਵਾਨਾਂ ਦੀ ਸਰਪ੍ਰਸਤੀ ਕਰਨ ਲੱਗ ਪਏ ਸਨ। ਇਸ ਮਾਹੌਲ ਦੇ ਵਿੱਚ ਭਿੰਡਰਾਂ ਵਾਲਿਆਂ ਦੇ ਨਾਲ ਸੰਬੰਧਿਤ ਕੁਝ ਖਾੜਕੂ ਨੌਜਵਾਨਾਂ ਨੇ 9 ਸਤੰਬਰ 1981 ਦੇ ਦਿਨ ਲਾਲਾ ਜਗਤ ਨਰੈਣ ਨੂੰ ਲੁਧਿਆਣਾ ਦੇ ਨੇੜੇ ਕਤਲ ਕਰ ਦਿੱਤਾ। ਇਹ ਕਤਲ ਕਰਨ ਵਾਲੇ ਸਵਰਨ ਸਿੰਘ ਰੋਡੇ, ਭਤੀਜਾ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ, ਦਲਬੀਰ ਸਿੰਘ ਅਬਲਾਸੀ ਅਤੇ ਨਛੱਤਰ ਸਿੰਘ ਸਨ। ਨਛੱਤਰ ਸਿੰਘ ਮੋਟਰਸਾਈਕਲ ਨਾ ਚੱਲਣ ਕਰਕੇ ਦਲਦਲ ਦੇ ਵਿੱਚ ਫਸ ਗਿਆ ਅਤੇ ਫੜਿਆ ਗਿਆ, ਜਿਸ ਦੇ ਨਾਲ ਪੁਲਿਸ ਨੂੰ ਸਾਰੇ ਰਾਜ਼ ਮਿਲ ਗਏ। 1981 ਦੇ ਵਿੱਚ ਅਕਾਲ ਤਖਤ ਸਾਹਿਬ ਦੇ ਮੁੱਖ ਸੇਵਾਦਾਰ ਜਥੇਦਾਰ ਗੁਰਦਿਆਲ ਸਿੰਘ ਅਜਨੋਹਾ ਇੰਗਲੈਂਡ ਗਏ ਤਾਂ ਦਿੱਲੀ ਦੇ ਜਥੇਦਾਰ ਸੰਤੋਖ ਸਿੰਘ ਨੇ ਉਹਨਾਂ ਦੇ ਬਾਰੇ ਇੱਕ ਬਿਆਨ ਦੇ ਮਾਰਿਆ ਕਿ ਉਹ ਵਿਦੇਸ਼ਾਂ ਦੇ ਵਿੱਚ ਖਾਲਿਸਤਾਨ ਵਾਸਤੇ ਫੰਡ ਇਕੱਠੇ ਕਰਨ ਗਏ ਹੋਏ ਨੇ। ਇਹ ਬਿਆਨ ਅਗਸਤ 1981 ਦੇ ਵਿੱਚ ਸਿਰਫ ਲਾਲਾ ਜਗਤ ਨਰੈਣ ਦੀ ਅਖਬਾਰ ਦੇ ਵਿੱਚ ਹੀ ਛਪਿਆ ਸੀ। ਇਸ ਬਿਆਨ ਕਰਕੇ ਸੰਤੋਖ ਸਿੰਘ ਨੂੰ ਅਕਾਲ ਤਖਤ ਦੇ ਮੁੱਖ ਸੇਵਾਦਾਰ ਅਤੇ ਹੋਰ ਗ੍ਰੰਥੀਆਂ ਵੱਲੋਂ ਅਕਾਲ ਤਖਤ ਸਾਹਿਬ ਤੇ ਤਲਬ ਕਰ ਲਿਆ ਗਿਆ। ਉਸ ਨੇ ਆਪਣੀ ਜਾਨ ਨੂੰ ਖਤਰਾ ਆਖ ਕੇ ਪੇਸ਼ ਹੋਣ ਤੋਂ ਨਾਂਹ ਕਰ ਦਿੱਤੀ, ਪਰ ਨਾਲ ਹੀ ਅਕਾਲ ਤਖਤ ਦੇ ਮੁੱਖ ਸੇਵਾਦਾਰ ਦੇ ਸਬੰਧ ਦੇ ਵਿੱਚ ਕੋਈ ਵੀ ਬਿਆਨ ਦਿੱਤੇ ਤੋਂ ਵੀ ਮੁੱਕਰ ਗਿਆ। 23 ਅਗਸਤ ਨੂੰ ਅਕਾਲ ਤਖਤ ਸਾਹਿਬ ਨੇ ਉਸ ਦੇ ਮੁੱਕਰ ਜਾਣ ਨੂੰ ਹੀ ਸਫਾਈ ਮੰਨ ਕੇ ਉਸ ਨੂੰ ਮਾਫ ਕਰ ਦਿੱਤਾ, ਪਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਨਾਂਹ ਕਰਨ ਵਾਸਤੇ ਤਨਖਾਹੀਆ ਕਰਾਰ ਦੇ ਦਿੱਤਾ। ਅਖੀਰ ਸੰਤੋਖ ਸਿੰਘ ਨੂੰ 9 ਸਤੰਬਰ 1981 ਨੂੰ ਤਖਤ ਸਾਹਿਬ ਤੇ ਪੰਜ ਗ੍ਰੰਥੀਆਂ ਕੋਲ ਪੇਸ਼ ਹੋਣਾ ਹੀ ਪਿਆ ਅਤੇ ਅਕਾਲ ਤਖਤ ਸਾਹਿਬ ਤੋਂ ਉਸ ਨੂੰ ਤਨਖਾਹ ਲਾਈ ਗਈ।
ਸੰਤੋਖ ਸਿੰਘ ਵੱਲੋਂ ਅਕਾਲ ਤਖਤ ਤੇ ਪੇਸ਼ ਹੋਣ ਤੇ ਇੰਦਰਾ ਗਾਂਧੀ ਉਸ ਦੇ ਨਾਲ ਬਹੁਤ ਨਾਰਾਜ਼ ਹੋ ਗਈ। ਇਸ ਤੋਂ ਮਗਰੋਂ ਜਥੇਦਾਰ ਸੰਤੋਖ ਸਿੰਘ ਨੂੰ ਵੀ ਜਾਨ ਦੇਣੀ ਪਈ। ਅਕਾਲੀ ਚੀਫ ਮਿਨਿਸਟਰ ਸੁਰਜੀਤ ਬਰਨਾਲਾ ਦੀ ਹਕੂਮਤ ਦੇ ਦੌਰਾਨ ਪੁਲਿਸ ਨੇ ਵਾਰ-ਵਾਰ ਦਰਬਾਰ ਸਾਹਿਬ ਅੰਮ੍ਰਿਤਸਰ ਅਤੇ ਹੋਰ ਦਰਜਨਾਂ ਗੁਰਦੁਆਰਿਆਂ ਤੇ ਧਾਵਾ ਬੋਲਿਆ ਅਤੇ ਬੇਗੁਨਾਹ ਸਿੱਖਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ। ਇਸੇ ਸਿਲਸਿਲੇ ਦੇ ਵਿੱਚ 9 ਸਤੰਬਰ 1986 ਦੇ ਦਿਨ ਪੁਲਿਸ ਨੇ ਗੁਰਦੁਆਰਾ ਦੁੱਖ ਨਿਵਾਰਨ ਪਟਿਆਲਾ ਦੇ ਵਿੱਚ ਦਾਖਲ ਹੋ ਕੇ ਪਾਠੀ ਸੁਖਦੇਵ ਸਿੰਘ, ਹਰਜਿੰਦਰ ਸਿੰਘ ਅਤੇ ਰਣਧੀਰ ਸਿੰਘ ਨੂੰ ਪਾਠ ਕਰਦਿਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਅਖੰਡ ਪਾਠ ਰੋਕ ਦਿੱਤਾ। 9 ਸਤੰਬਰ 1987 ਦੇ ਦਿਨ ਪੁਲਿਸ ਨੇ ਵਰਿੰਦਰ ਸਿੰਘ ਦਾਖਾ, ਪੁੱਤਰ ਬਚਿੱਤਰ ਸਿੰਘ ਅਤੇ Baghel Singh general Khalistan reserve force ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। ਵਰਿੰਦਰ ਸਿੰਘ ਦਾਖਾ ਬਾਰੇ ਕਿਹਾ ਜਾਂਦਾ ਕਿ ਉਸ ਨੂੰ ਅਕਾਲੀ ਆਗੂ ਮੱਲ ਸਿੰਘ ਘੁਮਾਣ ਨੇ ਗ੍ਰਿਫਤਾਰ ਕਰਵਾਇਆ ਸੀ। 9 ਸਤੰਬਰ 1991 ਦੇ ਦਿਨ ਪੰਜਾਬ ਪੁਲਿਸ ਨੇ ਤਸਵੀਰ ਸਿੰਘ ਪੁੱਤਰ ਜਥੇਦਾਰ ਅਨੂਪ ਸਿੰਘ ਵਾਸੀ ਡੰਡੇਰ ਜ਼ਿਲ੍ਹਾ ਅੰਮ੍ਰਿਤਸਰ, ਨੈਬ ਸਿੰਘ ਪੁੱਤਰ ਸਰਦਾਰਾ ਸਿੰਘ ਵਾਸੀ ਗਿੱਲ ਖੁਰਦ ਜ਼ਿਲ੍ਹਾ ਬਠਿੰਡਾ, ਸੁਖਦੇਵ ਸਿੰਘ ਪੁੱਤਰ ਸੁਦਾਗਰ ਸਿੰਘ ਵਾਸੀ ਦੌਣ ਖੁਰਦ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤੇ। ਇਸੇ ਦਿਨ ਹੀ ਪੰਜਾਬ ਪੁਲਿਸ ਨੇ ਹਰਜਿੰਦਰਪਾਲ ਸਿੰਘ ਮਿੱਠਾ, ਅਮਰਜੀਤ ਸਿੰਘ ਵਾਸੀ ਤਖਤੂ ਚੱਕ, ਜੱਸਾ ਸਿੰਘ ਘੁੱਕ ਵਾਸੀ ਸੁਰ ਸਿੰਘ, ਗੁਰਾ ਸਿੰਘ ਵਾਸੀ ਸੁਰ ਸਿੰਘ, ਦਲਬੀਰ ਸਿੰਘ ਬਿੱਟੂ ਵਾਸੀ ਸਿਰਪਾਰੀਵੰਡ, ਬਲਰਾਜ ਸਿੰਘ ਉਰਫ ਚਬਾਰਾ ਸਿੰਘ, ਸਤਨਾਮ ਸਿੰਘ ਵਾਸੀ ਸਠਿਆਲਾ, ਅਵਤਾਰ ਸਿੰਘ ਤਾਰੀ ਉਰਫ ਭੂਤਨਾ, ਗੁਰਮੀਤ ਸਿੰਘ ਬਿੱਲਾ, ਸੁਖਵਿੰਦਰ ਸਿੰਘ ਫੌਜੀ, ਜਗੀਰ ਸਿੰਘ ਢੋਲਾ, ਗੁਰਬੋੜ ਸਿੰਘ, ਵਸਣ ਸਿੰਘ ਵਾਸੀ ਸਮਰਾਲਾ, ਮੱਖਣ ਸਿੰਘ ਵਾਸੀ ਮਨਿਆਲਾ, ਇਕਬਾਲ ਸਿੰਘ ਬਾਲਾ, ਬਲਬੀਰ ਸਿੰਘ ਸ਼ਹੀਦ ਵਾਸੀ ਜੱਬੋਵਾਲ, ਜਸਪਾਲ ਸਿੰਘ ਪਾਲੂ, ਇਹਨਾਂ ਨੂੰ ਵੀ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। 9 ਸਤੰਬਰ 1992 ਦੇ ਦਿਨ ਜਦ ਤਸਵੀਰ ਸਿੰਘ ਪੁਲਿਸ ਘੇਰੇ ਦੇ ਵਿੱਚ ਆ ਗਿਆ ਤਾਂ ਉਸ ਨੇ ਗ੍ਰਿਫਤਾਰ ਹੋ ਕੇ ਤਸ਼ੱਦਦ ਸਹਿਣ ਅਤੇ ਨਕਲੀ ਮੁਕਾਬਲੇ ਦੇ ਵਿੱਚ ਮਾਰੇ ਜਾਣ ਦੀ ਬਜਾਏ ਸਾਈਨਾਈਡ ਦਾ ਕੈਪਸੂਲ ਖਾ ਕੇ ਜਾਨ ਦੇ ਦਿੱਤੀ। 9 ਸਤੰਬਰ 2014 ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਸਾਧ ਸੂਰਜ ਮੁਨੀ ਨੂੰ 10 ਜੂਨ 2012 ਦੇ ਦਿਨ ਕਤਲ ਕਰਨ ਵਾਲੇ ਨਗਿੰਦਰ ਸਿੰਘ, ਗੁਰਦੁਆਰਾ ਪਾਤਸ਼ਾਹੀ ਛੇਵੀਂ ਸਹਿਣਾ ਅਤੇ ਨਿਰਮਲ ਸਿੰਘ ਖਰਲਗਾ ਨੂੰ 9 ਸਤੰਬਰ 2014 ਦੇ ਦਿਨ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ। ਇਸੇ ਵਿੱਚ ਅੰਮ੍ਰਿਤਪਾਲ ਸਿੰਘ ਗੋਲੂਵਾਲਾ ਤੇ ਗੁਰਸੇਵਕ ਸਿੰਘ ਧੂਰਕੋਟ ਸਬੂਤਾਂ ਦੀ ਘਾਟ ਦੇ ਕਰਕੇ ਬਰੀ ਕਰ ਦਿੱਤੇ ਗਏ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।